ਜੋ vlog ਆਪਾਂ ਪਿਛਲੇ ਦੋ ਪਾਏ ਆ ਤੇ ਉਹ ਤੁਹਾਨੂੰ ਪਤਾ ਹੀ ਹੈ ਵੀ ਕਿਹੋ ਜਿਹੇ ਹਾਲਾਤਾਂ 'ਚ ਪਾਏ ਆ ਆਪਾਂ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਉਹ ਬਾਈ ਵਰਗੇ ਦੀ ਮਦਦ ਜ਼ਰੂਰ ਕਰੋ। ਤੇ ਗਰਮੀਆਂ ਦੀ ਮੈਂ ਤੁਹਾਡਾ ਦੇਣਾ ਕੀ ਹੈ, ਚੰਗਿਆੜੇ ਕੱਢੀ ਜਾਂਦੀ ਹੈ। ਤਾਂ ਇਹੋ ਜਿਹੀ ਤਪਦੀ ਗਰਮੀ ਤੋਂ ਬਚਣ ਵਾਸਤੇ ਠੰਡਾ ਠੰਡਾ ਡਰਮੀਕੂਲ ਪਾਊਡਰ ਲਓ ਤੇ ਚੁੱਪ ਕਰਕੇ ਛਾਵੇਂ ਬੈਠੇ ਰਹੋ, ਸਾਡੇ ਵਾਂਗੂ ਕੁੱਤੇ ਵਾਂਗੂ ਨਾ ਭੌਂਕੋ। ਤੇ ਬਾਕੀ ਦੋਸਤੋ ਭੈੜੀ ਹੋਈ ਸਾਡੇ ਨਾਲ ਬਿੱਲੇ ਦੇ ਸਿਰ ਜਿਹੜਾ ਜਿੰਦਰਾ ਲੱਗਿਆ ਪਿਆ, ਇਹਦੀਆਂ ਅਸੀਂ ਮਿੰਨਤਾਂ ਕਰੀ ਜਾਂਦੇ ਆ ਜੀ ਪਰਸੋਂ ਦੀਆਂ। ਇੱਕਦਮ ਡਬਲ ਹੀ ਹੋਣਾ ਪਿਆ ਸਾਨੂੰ, ਕੰਮ ਸੀਗਾ ਜੀ। ਤੇ ਅੱਜ ਪਤਾ ਨਹੀਂ ਕਿਉਂ ਰੌਣਕ ਮੇਲਾ ਘੱਟ ਆ, ਨਹੀਂ ਤੇ ਇੱਥੇ ਪੂਰਾ ਰੌਣਕ ਮੇਲਾ ਹੁੰਦਾ ਜਿਵੇਂ ਜੀਤ ਰੋਡ ਹੈ ਬਠਿੰਡੇ। ਲਓ ਜੀ, ਐਲ ਈ ਡੀ ਆਪਾਂ ਲਈਏ ਖਰੀਦ। ਇਸ ਪੁਲ ਦੇ ਵੀ ਦੋਸਤੋ ਬੜੇ ਮਤਲਬ ਯੱਬ ਪਈ ਸੀ ਜਦੋਂ ਬਣਿਆ ਸੀਗਾ ਇਹ, ਕਿਉਂਕਿ ਅੱਧਾ ਹੁੰਦਾ ਸੀ Punjab 'ਚ ਤੇ ਅੱਧਾ ਹੁੰਦਾ ਸੀ ਹਰਿਆਣੇ 'ਚ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਤੇ ਅੱਜ ਤਾਂ ਫਿਰ ਆਫਟਰਨੂਨ ਹੀ ਹੋ ਗਈ ਹੈ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਤੁਸੀਂ ਪਿਛਲੇ vlog ਨੂੰ ਬੜਾ ਪਿਆਰ ਦੇ ਰਹੇ ਹੋ। ਤੇ ਬਾਕੀ ਜੋ vlog ਆਪਾਂ ਪਿਛਲੇ ਦੋ ਪਾਏ ਆ ਤੇ ਉਹ ਤੁਹਾਨੂੰ ਪਤਾ ਹੀ ਹੈ ਵੀ ਕਿਹੋ ਜਿਹੇ ਹਾਲਾਤਾਂ 'ਚ ਪਾਏ ਆ ਆਪਾਂ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਉਹ ਬਾਈ ਵਰਗੇ ਦੀ ਮਦਦ ਜ਼ਰੂਰ ਕਰੋ। ਜਿੰਨੀ ਤੁਹਾਡੇ 'ਚ ਸ਼ਰਧਾ, ਜਿੰਨੀ ਤੁਹਾਡੀ ਜਿੰਨੀ ਇੱਛਾ, ਆਪਦੀ ਮਰਜ਼ੀ ਅਨੁਸਾਰ ਉਹਨਾਂ ਦੀ ਮਦਦ ਜ਼ਰੂਰ ਕਰੋ, ਤਾਂ ਜੋ ਵਿਚਾਰਿਆਂ ਨੂੰ ਕੋਈ ਮਾੜਾ ਮੋਟਾ ਹੌਸਲਾ ਮਿਲ ਸਕੇ। ਕੁਦਰਤੀ ਆਫਤ ਹੈ, ਕਿਸੇ 'ਤੇ ਆ ਸਕਦੀ ਹੈ, ਕੀ ਪਤਾ ਕਦੋਂ ਕੀ ਹੋ ਜਾਏ। ਪਰਮਾਤਮਾ ਦੇ ਹੱਥ ਵੱਸ ਹੁੰਦਾ, ਆਪਾਂ ਇਨਸਾਨ ਤਾਂ ਕੀ ਕਰ ਸਕਦੇ ਹਾਂ। ਤੇ ਬਾਕੀ ਦੋਸਤੋ ਇਨਸਾਨੀਅਤ ਨਾਤੇ ਜ਼ਰੂਰ ਉਹਨਾਂ ਦੀ ਜਿੰਨੀ ਬਣਦੀ ਮਦਦ ਹੈ ਜ਼ਰੂਰ ਕਰਿਓ। ਤੇ ਬਾਕੀ ਅਸੀਂ pind ਤੌਰ 'ਤੇ ਵੀ ਕਰ ਹੀ ਰਹੇ ਹਾਂ। ਤੇ ਬਾਕੀ ਹੁਣ ਵੱਧਦੇ ਹਾਂ ਜੀ ਆਪਾਂ ਅੱਜ ਦੇ vlog ਵੱਲ। ਤੇ ਗਰਮੀਆਂ ਦੀ ਮੈਂ ਤੁਹਾਡਾ ਦੇਣਾ ਕੀ ਹੈ, ਚੰਗਿਆੜੇ ਕੱਢੀ ਜਾਂਦੀ ਹੈ। ਇੰਨੀ ਤੱਤੀ ਹਵਾ ਇਸ ਟਾਈਮ ਮੈਂ ਮਹਿਸੂਸ ਕਰ ਰਿਹਾ ਨਾ ਆਪਦੇ ਆਪ 'ਤੇ, ਗੱਲਾਂ ਹੀ ਛੱਡ ਦਿਓ। ਤੇ ਮੇਰੀ ਕੋਈ ਟੀ-ਸ਼ਰਟ 'ਤੇ ਹੱਥ ਰੱਖੂਗਾ ਤਾਂ ਬਸ ਐਂ ਪੂਰੀ ਤਪੀ ਪਈ ਹੈ। ਤਾਂ ਇਹੋ ਜਿਹੀ ਤਪਦੀ ਗਰਮੀ ਤੋਂ ਬਚਣ ਵਾਸਤੇ ਠੰਡਾ ਠੰਡਾ ਡਰਮੀਕੂਲ ਪਾਊਡਰ ਲਓ ਤੇ ਚੁੱਪ ਕਰਕੇ ਛਾਵੇਂ ਬੈਠੇ ਰਹੋ, ਸਾਡੇ ਵਾਂਗੂ ਕੁੱਤੇ ਵਾਂਗੂ ਨਾ ਭੌਂਕੋ। ਸਾਡੀ ਤਾਂ ਮਜਬੂਰੀ ਹੈ ਚਲੋ, ਪਰ ਤੁਸੀਂ ਰੈਸਟ ਕਰ ਸਕਦੇ ਹੋ, ਰੈਸਟ ਕਰੋ। ਤੇ ਵੈਸੇ ਅਸੀਂ ਵੀ ਹੁਣ ਪੰਜ ਸੱਤ ਮਿੰਟਾਂ ਤਾਈਂ ਸਰਪੰਚ ਸਾਹਿਬ ਦੇ ਏਸੀ 'ਚ ਵੜ ਕੇ ਬੈਠ ਜਾਣਾ ਤੇ ਅਗਲੀ ਰਣਨੀਤੀ ਤੈਅ ਕਰਨੀ ਹੈ ਆਉਣ ਵਾਲੇ ਇਲੈਕਸ਼ਨਾਂ ਦੇ ਬਾਬਤ। ਗਰਮੀ ਤੁਸੀਂ ਐਂ ਵੇਖ ਲਓ ਵੀ ਗਰਮੀ 'ਚ ਅਕਸਰ ਹੀ ਮੈਂ ਦੇਖੇ ਜਿਵੇਂ ਆਹ ਪੱਤੇ ਆ ਦੇਖੋ ਮੁਰਝਾਏ ਪਏ ਨਾ ਵਿਚਾਰੇ ਆਵੇ। ਤੇ ਇਹ ਵੀ ਹੁਣ ਕਹਿੰਦੇ ਆ ਵੀ ਥੋੜ੍ਹਾ ਬਹੁਤਾ ਮੀਂਹ ਆ ਜੇ, ਮੀਂਹ ਆਊਗਾ ਤਾਂ ਥੋੜ੍ਹੀ ਰਾਹਤ ਮਿਲੂਗੀ, ਪਰ ਇੱਕ ਗੱਲ ਜ਼ਰੂਰ ਕਲੀਅਰ ਹੈ, ਇੱਥੇ ਚੱਲਦੀ ਤੱਤੀ ਲੋ ਤੇ ਉਹ ਮੋਹਾਲੀ ਮੋਹਾਲੀ ਸਾਈਡ ਤਾਂ ਵੀ ਜਿਹੜੇ ਬੈਠੇ ਆ ਬਹੁਤ ਵਧੀਆ, ਉੱਥੇ ਇੰਨੀ ਗਰਮੀ ਹੈ ਨਹੀਂ, ਪਰ ਆਪਣੇ ਤਾਂ ਤੁਸੀਂ ਪੁੱਛੋ ਨਾ। ਤੇ ਇੱਕ ਚੀਜ਼ ਮੈਂ ਹੋਰ ਦੇਖੀ ਹੈ, ਹੁਣ ਅੱਜ ਕੱਲ੍ਹ ਲੋਕਾਂ ਦੇ ਪਿੱਤ ਨਹੀਂ ਨਿਕਲਦੀ। ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਉਦੋਂ ਬੜੀ ਨਿਕਲਦੀ ਹੁੰਦੀ ਸੀ, ਪਤਾ ਨਹੀਂ ਕੀ ਕਾਰਨ ਹੈ। ਚਲੋ ਕਾਰਨ ਜੋ ਮਰਜ਼ੀ ਹੈ, ਵਧੀਆ ਵੀ ਨਹੀਂ ਨਿਕਲਦੀ, ਨਹੀਂ ਉਹਨੇ ਹੋਰ ਲਹੂ ਪੀ ਲੈਣਾ ਸੀ। ਤੇ ਟਾਈਮ ਤਕਰੀਬਨ ਚਾਰ ਦੇ ਲਾਗੇ ਤੱਕ ਹੀ ਹੋ ਗਿਆ ਤੇ ਬਸ ਐਂ ਲੱਗੀ ਜਾਂਦਾ ਜਿਵੇਂ ਆਸੇ ਪਾਸੇ ਤੰਦੂਰ ਬਲੀ ਜਾਂਦਾ ਹੁੰਦਾ। ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਜ਼ਿਆਦਾ। ਹੁਣ ਤਾਂ ਪਰਮਾਤਮਾ ਅੱਗੇ ਹੱਥ ਬੰਨ੍ਹ ਕੇ ਅਰਦਾਸ ਆ, ਬੱਦਲ ਜੇ ਤਾਂ ਬਣ ਗਏ ਤੇ ਮਾੜਾ ਮੋਟਾ ਮੀਂਹ ਵੀ ਆ ਜੇ, ਕਿਉਂਕਿ ਆਹ ਦਿਨਾਂ 'ਚ ਨਾ ਸਭ ਤੋਂ ਜ਼ਿਆਦਾ ਟੈਂਪਰੇਚਰ ਰਹਿਣਾ ਹੈਗਾ। ਤੁਸੀਂ ਲਾ ਲਓ ਹਿਸਾਬ ਵੀ ਛਿਆਲੀ ਸੰਤਾਲੀ ਤੱਕ ਟੈਂਪਰੇਚਰ ਰਹੂਗਾ। ਤੇ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਵੀ ਥੋੜ੍ਹੀ ਬਹੁਤੀ ਵਰਖਾ ਆਵੇ। ਤੇ ਬਾਕੀ ਦੋਸਤੋ ਭੈੜੀ ਹੋਈ ਸਾਡੇ ਨਾਲ, ਬੇਲੇ ਦੇ ਸਿਰ ਜਿਹੜਾ ਜਿੰਦਰਾ ਲੱਗਿਆ ਪਿਆ, ਸਰਪੰਚ ਸਾਹਿਬ ਸ਼ਾਇਦ ਘਰੇ ਹੈ ਨਹੀਂ। ਚਲੋ ਦੇਖਦੇ ਹਾਂ ਛੋਟਾ ਗੇਟ ਜੇ ਖੁੱਲ੍ਹਾ ਹੋਇਆ ਤਾਂ ਆਖਰੀ ਉਮੀਦ, ਨਹੀਂ ਤਾਂ ਫਿਰ ਕੀ ਕਰ ਸਕਦੇ ਹਾਂ, ਫਿਰ ਫੋਨ ਲਾ ਕੇ ਪੁੱਛਣਾ ਪਊ ਕਿੱਥੇ ਗਏ ਨੇ। ਗੇਟ ਤਾਂ ਖੁੱਲ੍ਹਾ ਹੈ ਪਰ ਇਹ ਅੰਦਰੋਂ ਨਾ ਬੰਦ ਹੋਵੇ। ਵਨ ਟੂ ਅੰਦਰੋਂ ਬੰਦ ਹੈ। ਚਲੋ ਦੇਖਦੇ ਹਾਂ ਜੀ ਫੋਨ ਕਰਕੇ। ਪਹਿਲਾਂ ਇਹ ਸੋਚਿਆ ਸੀਗਾ ਵੀ ਆ ਗੇਟ ਲੰਘ ਜਾਈਏ ਕਿਉਂਕਿ ਬੰਦੇ ਸਾਡੇ ਅੰਦਰ ਹੀ ਬੈਠੇ ਸੀ, ਪਰ ਕੰਮ ਔਖਾ ਸੀ, ਫਿਰ ਅਸੀਂ ਕੈਂਸਲ ਕਰਤਾ। ਹੁਣ ਅਸੀਂ ਫੋਨ ਫਾਨ ਕਰਕੇ ਬੰਦਿਆਂ ਨੂੰ ਸਾਡੇ ਨੂੰ ਉਠਾਇਆ, ਕਿਉਂਕਿ ਉਹ ਰੈਸਟ 'ਤੇ ਸੀਗੇ ਤੇ ਸਾਡਾ ਬਾਹਰ ਖੜ੍ਹ ਖੜ੍ਹ ਕੇ ਤਰਾਹ ਨਿਕਲਿਆ ਪਿਆ ਸੀ, ਮੁੜਕਾ ਆ ਰਿਹਾ ਨੀਚੇ ਤੱਕ। ਫਿਲਹਾਲ ਗੇਟ ਖੁੱਲ੍ਹਿਆ, ਥੋੜ੍ਹੀ ਜਿਹੀ ਰਾਹਤ ਮਿਲੀ ਹੈ। ਜਾ ਕੇ ਥੋੜ੍ਹੀ ਹੋਰ ਰਾਹਤ ਲੈਂਦੇ ਹਾਂ, ਦੇਖਦੇ ਹਾਂ ਮਾਨ ਸਾਹਿਬ ਵਰਗੇ ਕੀ ਕਰ ਰਹੇ ਸੀ, ਕਿਉਂਕਿ ਡਿਊਟੀ ਸੀ ਮਾਨ ਸਾਹਿਬ ਦੀ ਵੀ ਚਾਰ ਵਜੇ ਤੁਸੀਂ ਡੋਰ ਟੂ ਡੋਰ ਕਰਨਾ, ਪਰ ਹਜੇ ਤੱਕ ਰੈਸਟ 'ਤੇ ਨੇ। ਚਲੋ ਬਈ, ਓਹੋ ਏਸੀ ਦੀ ਆਵਾਜ਼ ਸੁਣ ਕੇ ਨਜ਼ਾਰਾ ਆ ਗਿਆ। ਬਹਿੰਦੇ ਹਾਂ ਹੁਣ ਇਹਨਾਂ ਕੋਲੇ। ਇਹਦੀਆਂ ਅਸੀਂ ਮਿੰਨਤਾਂ ਕਰੀ ਜਾਂਦੇ ਹਾਂ ਜੀ ਪਰਸੋਂ ਦੀਆਂ, ਪਰ ਵਿਚਾਰਾ ਬਿਜੀ ਸੀਗਾ, ਇਹਦੀ ਗਲਤੀ ਵੀ ਨਹੀਂ ਗੀ। ਅੱਜ ਕੈਮਰੇ ਵੀ ਚਲਾ ਗਿਆ, ਨੈੱਟ ਵੀ ਚਲਾ ਗਿਆ, ਤੇ ਫਿਰ ਐਂ ਵਿਹਲਾ ਕਰ ਰਿਹਾ ਵੀ ਤਾਂ ਫਿਰ ਪ੍ਰੋਬਲਮ ਆਈ ਜਾਂਦੀ ਕਿ ਨਹੀਂ ਗਗਨ?
ਹਾਂ, ਇਹ ਤਾਂ ਹੈ।
ਹੋਰ ਘਰੇ ਠੀਕ ਆ ਸਾਰੇ?
ਬਹੁਤ ਵਧੀਆ ਜੀ।
ਤੇ ਕੋਈ ਦੇ ਰਿਹਾ ਹੋਰ? ਸਪੀਡ ਸਪੀਡ ਤਾਂ ਵੈਸੇ ਬਹੁਤ ਇਹਦੀ ਯਾਰ ਹਨਾ।
ਹਾਂ।
ਤੇ ਪੀਟੀ ਵਾਲੇ ਆਪਣਾ ਕਿਸੇ ਹੋਰ ਦਾ ਜੀ?
ਨਹੀਂ, ਉਸ ਸਿੱਖ ਵਾਲੇ ਦਾ ਮੁੰਡਾ।
ਸਿੱਖ ਦਾ ਮੁੰਡਾ ਹੈ, ਇਹ ਆਪਣਾ ਨੈੱਟ ਤਾਂ ਆਪਣੇ ਵਾਲਾ ਹੀ ਹੈ।
ਹਾਂ, ਨੈਟ ਪਲੱਸ ਆਪਣਾ ਹੀ ਹੈ।
ਓਕੇ ਯਾਰ, ਹੋਰ ਚੱਲ ਪਿਆ?
ਓਕੇ। ਹੋਰ।
ਆ ਜਾ ਕੋਈ ਸੇਵਾ।
ਨਾ ਬਸ ਜੀ, ਮਿਹਰਬਾਨੀ।
ਆ ਜਾ।
ਨਾ ਬਸ ਜੀ।
ਚੱਲ ਬਾਏ। ਵੋਟਾਂ ਦਾ ਕੀ ਮਾਹੌਲ ਹੈ?
ਵੋਟਾਂ ਦਾ ਕੋਈ ਨਹੀਂ, ਆਪਾਂ ਵੋਟਾਂ ਵਾਲੇ ਪਾਸੇ ਗਏ ਨਹੀਂ ਕਦੇ।
ਤਾਂ ਵੀ ਕੀ ਲੱਗਦਾ?
ਬਸ ਕੁਛ ਨਹੀਂ ਕਹਿ ਸਕਦੇ ਜੀ, ਆਪਾਂ ਕੰਮ 'ਚ ਹੀ ਬਿਜੀ ਰਹਿੰਦੇ ਤੁਹਾਨੂੰ ਪਤਾ ਹੀ।
ਆ ਜਾਓ।
ਆਪਣੇ ਐਚ ਡੀ ਐਮ ਵਾਲੀ ਕੇਬਲ ਪਾਈ ਵੀ ਹੈ?
ਇਹ ਉਹ ਕੈਮਰੇ ਵਾਲਾ ਹੀ ਲੈ ਕੇ ਆਊਗਾ ਜੀ।
ਉਹ ਤਾਂ ਕਹਿੰਦੇ ਕੈਮਰੇ ਵਾਲੇ ਲੈ ਕੇ ਆਊਗਾ ਇਹ।
ਕੰਮ ਉਲਝ ਗਿਆ।
ਠੀਕ ਹੈ।
ਚੰਗਾ ਪਰ।
ਚੰਗਾ।
ਲਓ ਜੀ, ਅਸੀਂ ਪਹੁੰਚ ਗਏ ਹਾਂ ਡੱਬ ਵਾਲੀ। ਇੱਕਦਮ ਡੱਬ ਵਾਲੀ ਆਉਣਾ ਪਿਆ ਸਾਨੂੰ, ਕੰਮ ਸੀਗਾ ਜੀ। ਤੇ ਇਹ ਰੋਡ ਜਾਂਦੀ ਸਿੱਧੀ ਜੀ ਰਾਜਸਥਾਨ ਨੂੰ, ਸੰਗਰੇ ਸ਼ਹਿਰ ਆਉਂਦਾ ਪਹਿਲਾਂ, ਤੇ ਰਸਤੇ 'ਚ ਆਉਂਦਾ ਮਸ਼ਹੂਰ ਪਿੰਡ ਚਟਾਲਾ। ਚਟਾਲੇ ਨੂੰ ਸਾਰੇ ਜਾਣਦੇ ਹੋ। ਮੈਂ ਤੇ ਮਾਨ ਸਾਹਿਬ ਆਏ ਸੀ। ਇੱਥੇ ਲੈਣੀ ਹੈ ਜੀ ਅਸੀਂ ਐਲ ਈ ਡੀ, ਤੇ ਨਾਲ ਇੱਕ ਦੋ ਕੰਮ ਹੋਰ ਆ, ਉਹ ਵੀ ਕਰਾਂਗੇ, ਤੇ ਬਾਕੀ ਤੁਹਾਨੂੰ ਦਿਖਾਵਾਂਗੇ ਜੀ ਰੌਣਕ ਮੇਲਾ ਬਾਜ਼ਾਰ ਦਾ। ਤੇ ਇਹ ਤੋਂ ਬਾਅਦ ਅਸੀਂ ਜਾਵਾਂਗੇ ਜੀ ਆਪਣੇ ਜਿਹੜਾ ਇਹਨਾਂ ਦਾ ਮੇਨ ਦਿਲ ਆ ਡੱਬ ਵਾਲੀ ਦਾ, ਕਲੋਨੀ ਰੋਡ, ਉੱਥੇ ਉਹ ਵੀ ਤੁਹਾਨੂੰ ਦਿਖਾਉਣੇ ਆ। ਆ ਆ ਗਿਆ ਜੀ ਕਲੋਨੀ ਰੋਡ। ਵੈਸੇ ਤੁਹਾਨੂੰ ਮੈਂ ਕਈ ਵਾਰ ਦਿਖਾ ਵੀ ਦਿੱਤਾ, ਤੇ ਅੱਜ ਪਤਾ ਨਹੀਂ ਕਿਉਂ ਰੌਣਕ ਮੇਲਾ ਘੱਟ ਆ, ਨਹੀਂ ਤੇ ਇੱਥੇ ਪੂਰਾ ਰੌਣਕ ਮੇਲਾ ਹੁੰਦਾ ਜਿਵੇਂ ਜੀਤ ਰੋਡ ਹੈ ਬਠਿੰਡੇ। ਆਹ ਦੇਖੋ, ਸਾਰਾ ਸ਼ਹਿਰ ਜਗਮਗਾ ਰਿਹਾ ਹੈ। ਬਾਕੀ ਤਿਉਹਾਰਾਂ ਵੇਲੇ ਵੇਖਣ ਵਾਲਾ ਹੁੰਦਾ ਸਹੀ ਮਾਹੌਲ ਤਾਂ, ਉਦੋਂ ਹੁੰਦਾ ਨਜ਼ਾਰਾ। ਆਹ ਦੇਖੋ, ਹੁਣ ਤਾਂ ਜਮਾਂ ਵਿਹਲਾ ਪਿਆ। ਕੁਛ ਕੰਮ ਸਾਡੇ ਹੋ ਗਏ ਆ ਜੀ, ਕੁਛ ਹੁਣ ਜਾ ਕੇ ਕਰ ਲਾਂਗੇ। ਇੱਕ ਚੱਕਣੀ ਆ ਜੀ ਐਲ ਈ ਡੀ, ਜਿਹੜੀ ਜ਼ਰੂਰੀ ਕੰਮ ਅਸੀਂ ਆਏ ਸੀ ਉਹ ਵੀ ਚੱਕਦੇ ਆ। ਬਾਕੀ ਮਾੜੇ ਮੋਟੇ ਪੈਸੇ ਵੀ ਕਢਾਉਣੇ ਸੀ, ਉਹ ਵੀ ਅਸੀਂ ਕਢਾ ਲਏ ਆ। ਤੇ ਹੁਣ ਜਾ ਰਹੇ ਹਾਂ ਅਸੀਂ ਬਾਈ ਪੰਕਜ ਕੋਲੇ। ਪੰਕਜ ਮਸ਼ਹੂਰ ਬੰਦਾ ਹੈ ਤੇ ਸਾਹਿਲ ਵੀ ਵਧੀਆ ਬੰਦਾ। ਸਾਹਿਲ ਨੂੰ ਫੋਨ ਲਾਇਆ, ਸਾਹਿਲ ਨੇ ਸਾਡਾ ਫੋਨ ਚੱਕਿਆ ਨਹੀਂ, ਨਹੀਂ ਸੌਰੀ ਮਿਲਿਆ ਨਹੀਂ, ਚੱਕਿਆ ਨਹੀਂ, ਮਿਲਿਆ ਨਹੀਂ। ਤੇ ਹੁਣ ਜਾ ਰਹੇ ਹਾਂ ਅਸੀਂ ਪੰਕਜ ਕੋਲੇ। ਬਾਈ ਪੰਕਜ ਨਾਲ ਕਰਦੇ ਹਾਂ ਗੱਲਬਾਤ ਤੇ ਐਲ ਈ ਡੀ ਲਵਾਂਗੇ, ਫੇਰ ਕੋਈ ਹੋਰ ਕੰਮ ਕਾਰ ਕਰਾਂਗੇ, ਤੇ ਉਦੋਂ ਬਾਅਦ ਜਾਵਾਂਗੇ ਜੀ ਪਿੰਡ, ਕਿਉਂਕਿ ਟਾਈਮ ਬਹੁਤ ਹੋ ਗਿਆ ਤੇ ਇਲੈਕਸ਼ਨ ਦਾ ਟਾਈਮ ਹੈ। ਟਾਈਮ ਵੈਸੇ ਬਹੁਤ ਮਾੜੇ ਆ, ਆਪਦਾ ਵਿਚਾਰ ਰੱਖਿਆ ਕਰੋ। ਲਓ ਜੀ, ਐਲ ਈ ਡੀ ਆਪਾਂ ਲਈਏ ਖਰੀਦ, ਤੇ ਹੁਣ ਇੱਕ ਦੋ ਕੰਮ ਹੋਰ ਆ ਉਹ ਕਰਕੇ ਤੇ ਫਿਰ ਪਾਉਣੇ ਪਿੰਡ ਨੂੰ ਚਾਲੇ, ਕਿਉਂਕਿ ਟਾਈਮ ਬਹੁਤ ਹੋ ਗਿਆ, ਘਰੇ ਵੀ ਗਾਲਾਂ ਕੱਢਣਗੇ। ਜਾ ਕੇ ਕਰਦੇ ਆ ਕੋਈ ਕੰਮ ਕਰਨ ਵਾਲੇ, ਖਾਣੇ ਪ੍ਰਸ਼ਾਦੇ। ਸਾਹਮਣੇ ਆ ਗਿਆ ਜੀ ਪੁਲ। ਇਸ ਪੁਲ ਦੇ ਵੀ ਦੋਸਤੋ ਬੜੇ ਮਤਲਬ ਯੱਬ ਪਈ ਸੀ ਬਣਿਆ ਸੀਗਾ ਇਹ, ਕਿਉਂਕਿ ਅੱਧਾ ਹੁੰਦਾ ਸੀ Punjab 'ਚ ਤੇ ਅੱਧਾ ਹੁੰਦਾ ਸੀ ਹਰਿਆਣੇ 'ਚ। ਇਹਦੇ ਬਣਨ ਦਾ ਕਾਰਨ ਆਇਆ ਸੀ ਵੀ ਹਰਿਆਣੇ ਦੀ ਸਰਕਾਰ ਚੌਟਾਲੇ ਵਾਲਿਆਂ ਦੀ ਤੇ Punjab 'ਚ ਸੀਗੀ ਅਕਾਲੀ ਦਲ, ਤੇ ਦੋਨਾਂ ਦੀ ਯਾਰੀ ਬੜੀ ਸਾਰੀ ਦੁਨੀਆ ਜਾਣਦੀ ਹੈ ਵੀ ਬਾਦਲ ਸਾਹਿਬ ਦੀ ਯਾਰੀ ਤੇ ਚੌਟਾਲੇ ਵਾਲਿਆਂ ਦੀ ਬੜੀ ਪੱਕੀ ਯਾਰੀ ਹੈ। ਤੁਸੀਂ ਵੇਖ ਲਓ ਵੀ ਇੰਨੀ ਯਾਰੀ ਦੋਨਾਂ ਦੇ, ਹੁਣ ਬੁੱਤ ਵੀ ਹੁਣ ਹਨੇਰਾ ਨਹੀਂ ਤੁਹਾਨੂੰ ਦਿਖਾਉਂਦੇ ਆਪਾਂ, ਵੀ ਸਟੈਚੂ ਇਕੱਠੇ ਬਣੇ ਹੋਏ ਆ ਦੋਨਾਂ ਦੇ, ਵੀ ਭਰਾਵਾਂ ਵਾਂਗੂ ਸੀ ਪਿਆਰ, ਭਰਾ ਹੀ ਸਮਝ ਲਓ ਤੁਸੀਂ ਪੂਰੇ ਪੱਕੇ। ਤੇ ਆਹ ਪੁਲ ਫਿਰ ਉਦੋਂ ਹੋਣ ਚ ਆਇਆ ਤੇ ਇਹਦੇ ਨਾਲ ਫਰਕ ਬਹੁਤ ਪਿਆ, ਨਹੀਂ ਤਾਂ ਜੇ ਟ੍ਰੈਫਿਕ ਲੱਗਦਾ, ਟ੍ਰੈਫਿਕ ਜਾਮ, ਬੁਰਾ ਹਾਲ ਬਹੁਤ ਜ਼ਿਆਦਾ। ਤੇ ਬਾਕੀ ਇੱਥੇ ਇੱਕ ਵਿਪਨ ਦੀ ਦੁਕਾਨ ਵੀ ਹੁੰਦੀ, ਬੜਾ ਮਸ਼ਹੂਰ ਬੰਦਾ ਸੀਗਾ। ਤੁਸੀਂ ਐਂ ਵੇਖ ਲਓ ਵੀ ਹੁਣ ਤਾਂ ਮਸ਼ੀਨਾਂ ਆ ਗਈਆਂ, ਜਿਵੇਂ ਆਪਾਂ ਕਾਰ ਤੇ ਕੁਝ ਬਣਾਉਣਾ ਹੁੰਦਾ, ਉਦੋਂ ਬੰਦਾ ਹੱਥ ਨਾਲ ਖੰਡਾ ਬਣਾਉਂਦਾ ਹੁੰਦਾ ਸੀ ਹੱਥ ਨਾਲ। ਵੇਖ ਲਓ ਇੰਨੀ ਕਲਾ ਸੀ ਬੰਦੇ 'ਚ। ਆਹ ਸੀ ਵਿਪਨ, ਇਹ ਆਹ ਵਿਪਨ ਹੈ, ਬੰਦ ਪਈ ਦੁਕਾਨ, ਤੇ ਬੜਾ ਮਾਹਰ ਬੰਦਾ, ਗੱਲਾਂ ਹੀ ਛੱਡ ਦਿਓ।
ਤੇ ਐਂ ਆ ਵੀ ਕਲਾ ਬੰਦੇ 'ਚ ਹੁੰਦੀ ਹੈ ਤੇ ਉਹਨੂੰ ਅੱਗੇ ਲੈ ਕੇ ਆਉਣਾ ਬੰਦੇ ਦੀ ਆਪਦੀ ਹਿੰਮਤ ਹੈ, ਤੇ ਹਿੰਮਤ ਕਦੇ ਹਾਰਨੀ ਨਹੀਂ ਚਾਹੀਦੀ। ਹਾਂਜੀ ਦੋਸਤੋ, ਆਪਾਂ ਕਿਸੇ ਘਰੇ ਜੀ ਹੁਣੇ ਪਹੁੰਚੇ ਆਂ ਤੇ ਹੁਣ ਨਹਾਵਾਂਗੇ ਧੋਵਾਂਗੇ ਜੀ, ਫਿਰ ਛਕਾਂਗੇ ਪ੍ਰਸ਼ਾਦੇ, ਨਾਲੇ ਕਰਾਂਗੇ ਰੈਸਟ ਜੀ। ਤੇ ਉਮੀਦ ਹੈ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਣੀ ਹੈ। ਕੋਈ ਗਲਤੀ ਫਲਤੀ ਹੋਈ ਉਹਦੇ ਲਈ ਮਾਫੀ ਚਾਹੁੰਦੇ ਹਾਂ ਜੀ। ਬਾਕੀ ਦੋਸਤੋ, ਗਰਮੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਵੱਧ ਗਈ ਹੈ, ਵਿਚਾਰ ਰੱਖੋ ਆਪਦਾ। ਆਦੇ ਆ ਵੀ ਹਫ਼ਤਾ ਦਸ ਦਿਨ ਜ਼ਿਆਦਾ ਗਰਮੀ ਪੈਣੀ ਹੈ, ਅਲਰਟ ਤੇ ਹੈ। ਤੇ ਬਾਕੀ ਕੋਈ ਗਲਤੀ ਫਲਤੀ ਉਹਦੇ ਲਈ ਮਾਫੀ ਚਾਹੁੰਦੇ ਹਾਂ ਜੀ। ਤੇ ਕੱਲ੍ਹ ਨੂੰ ਮਿਲਾਂਗੇ ਜੀ ਨਵੀਂ ਵੀਡੀਓ ਨਾਲ, ਨਵੇਂ ਬਲੌਗ ਨਾਲ। ਓਕੇ ਦੋਸਤੋ, bye bye, tata, take care.